ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਆ ਤੇ ਜਿਸ ਘਰ 'ਚ ਵੀਡੀਓ ਬਣਾਈ ਆ ਵੀਰ ਦੇ ਘਰੇਲੂ ਪਸ਼ੂ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਨੇੜੇ ਭਗਤ ਭਾਈ ਕਾ ਸ਼ਹਿਰ ਆ ਜਾਂਦਾ ਚਾਰ ਕਿਲੋਮੀਟਰ। ਮੋਬਾਈਲ ਨੰਬਰ ਬੋਲੋ ਜੀ।
ਅਠੱਤਰ ਜ਼ੀਰੋ ਉਨਤਾਲੀ ਬਾਈ ਜ਼ੀਰੋ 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 ਸੱਤਰ।
ਠੀਕ ਆ ਬਾਈ। ਤੇ ਬਾਈ ਜਿਹੜੀ ਇਹ ਬੈੜ ਦੇਣਾ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਰੀਜਨਲ ਸੂੰਦੀ ਆ।
ਤੀਜਾ ਸੂਆ ਰੀਜਨਲ। ਕਿੰਨੇ ਦਿਨ ਲਊਗੀ ਬਾਈ?
ਇਹ ਬਾਈ ਦਸ ਦਿਨ ਪਏ ਆ ਜੀ।
ਦਸਾਂ ਦਿਨਾਂ ਦੀ ਕੱਚੀ। ਲੇਵਾ ਦੇਖੋ, ਢਿੱਲਾਂ ਦੇਖੋ ਫੁੱਲ ਪਈਆਂ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਇੱਕ ਨੰਬਰ ਬਰੀਡ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਇਹਦਾ ਬਾਈ ਨਾਰਮਲ ਸੇਵਾ ਤੇ ਇਹ ਤੀਹ ਬੱਤੀ ਕਿਲੋ ਨਾਰਮਲ ਹੀ ਪਾ ਦਿੰਦੀ ਹੈ, ਬਾਹਲੀ ਸੇਵਾ ਨਹੀਂ ਅਸੀਂ ਕਰਦੇ ਨਹੀਂ।
ਓਕੇ, ਆਪਣੇ ਘਰ ਦੀ ਆ?
ਘਰ ਦੀ ਹੈ ਬਾਈ, ਘਰ ਦੀ, ਉਹ ਨਾਲ ਵੈੜ ਖੜੀ ਹੈ ਇਹਦੀ।
ਨਾਲ ਇਹਦੀ ਵੈੜ ਖੜੀ ਹੈ, ਬੱਚੀ ਹੈ ਜਿਹੜੀ ਇਹਦੀ ਹੋਈ ਆ, ਠੀਕ ਹੈ ਕਿ ਨਹੀਂ? ਬਰੀਡ ਇੱਕ ਨੰਬਰ ਆ ਬਾਈ। ਇੱਕ ਪੱਠ ਆ ਬਾਈ ਕੋਲੇ। ਤੇ ਕਿੰਨੀ ਕੁ ਉਮਰ ਹੋ ਗਈ ਬਾਈ ਇਹਦੀ?
ਇਹਦੀ ਬਾਈ ਹੋ ਗਈ ਇੱਕ ਸਾਲ ਦੀ ਹੋ ਗਈ।
ਠੀਕ ਆ ਬਾਈ, ਮਹੀਨੇ ਕੁ ਦੀ ਬਣੀ ਵੀ ਇਹ?
ਹਾਂ ਬਾਈ, ਮਹੀਨੇ ਕੁ ਦੀ ਬਣੀ ਵੀ ਹੈ।
ਮੁੱਲ ਇਹਦਾ ਜਮਾ ਜਾਇਜ਼ ਆ, ਨੌਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਧੰਨਵਾਦ।